ਸਾਡਾ ਇੱਕ ਭਰਾ ਕਬੱਡੀ ਖਿਡਾਰੀ ਆ ਸਾਡੇ ਪਿੰਡ ਦਾ, ਸੁਰਜੀਤ ਸਿੰਘ, ਬਿਨਾਂ ਕਿਸੇ ਡਾਇਵਰਜ਼ਨ ਦੇ ਜਿਹੜਾ ਰੋਡ ਦੀ ਕੰਸਟਰਕਸ਼ਨ ਹੋ ਰਹੀ ਸੀ, ਨਾ ਕੋਈ ਉੱਥੇ ਰਿਫਲੈਕਟਰ ਲੱਗਿਆ ਹੋਇਆ ਜੀ, ਤਾਂ ਉਹਦੀ ਗੱਡੀ ਜਿਹੜੀ ਸੀਗੀ ਉਹ ਕੰਟਰੋਲ ਤੋਂ ਬਾਹਰ ਹੋ ਗਈ ਜੀ, ਤਾਂ ਉਹ ਇੱਥੇ ਆ ਕੇ ਟਕਰਾਈ ਤੇ ਉਹਦੀ ਅੱਜ ਰਾਤ ਹੀ ਉਹਦੀ ਮੌਤ ਹੋ ਗਈ। ਇੱਕ ਸਾਥੀ ਹੋਰ ਸੀ ਜੀ, ਉਹ ਥੋੜ੍ਹਾ ਸੀਰੀਅਸ ਆ, ਉਹ ਵੀ ਐਡਮਿਟ ਹੈ ਜੀ।
ਬਾਘਾ ਪੁਰਾਣਾ ਰੋਡ ਤੇ ਪਿੰਡ ਖੋਟੇ ਵਿਖੇ ਉਸਾਰੀ ਅਧੀਨ NH 254 ਤੇ ਅਧੂਰੀ ਪਈ ਪੁਲੀ ਤੇ ਕੰਪਨੀ ਦੇ ਠੇਕੇਦਾਰ ਦੀ ਗਲਤੀ ਕਾਰਨ ਵਾਪਰੇ ਇੱਕ ਭਿਆਨਕ ਹਾਦਸੇ ਵਿੱਚ ਉੱਘੇ ਕਬੱਡੀ ਖਿਡਾਰੀ ਦੀ ਮੌਤ ਹੋ ਗਈ ਹੈ ਅਤੇ ਉਸ ਦਾ ਸਾਥੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਤੋਂ ਬਾਅਦ ਦੋ ਪਿੰਡ ਦੇ ਲੋਕਾਂ ਵੱਲੋਂ ਪਿੰਡ ਖੋਟੇ ਵਿਖੇ ਧਰਨਾ ਲਗਾ ਕੇ ਸੜਕ ਦੀ ਉਸਾਰੀ ਕਰ ਰਹੀ ਕੰਪਨੀ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕੰਪਨੀ ਦੇ ਉਸ ਠੇਕੇਦਾਰ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਗਈ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਕਬੱਡੀ ਖਿਡਾਰੀ ਸਰਜੀਤ ਸਿੰਘ ਪੁੱਤਰ ਬਹਾਦਰ ਸਿੰਘ ਪਿੰਡ ਰੌਂਤਾ, ਜੋ ਕਿ ਰਾਤ ਸਮੇਂ ਬਾਘਾ ਪੁਰਾਣਾ ਤੋਂ ਆਪਣੇ ਪਿੰਡ ਨੂੰ ਆ ਰਿਹਾ ਸੀ ਕਿ ਪਿੰਡ ਖੋਟੇ ਵਿਖੇ ਉਸਾਰੀ ਅਧੀਨ ਸੜਕ ਦੀ ਅਧੂਰੀ ਪੁਲੀ, ਜਿਸ ਤੇ ਕੋਈ ਰਿਫਲੈਕਟਰ ਜਾਂ ਸਿਗਨਲ ਆਦਿ ਨਹੀਂ ਸੀ ਲੱਗਿਆ ਹੋਇਆ, ਅਤੇ ਕਬੱਡੀ ਖਿਡਾਰੀ ਸਰਜੀਤ ਸਿੰਘ ਦੀ ਗੱਡੀ ਉਹੀ ਪੁਲੀ ਨਾਲ ਟਕਰਾ ਕੇ ਹਾਦਸੇ ਦਾ ਸ਼ਿਕਾਰ ਹੋ ਗਈ, ਜਿਸ ਕਾਰਨ ਸਰਜੀਤ ਸਿੰਘ ਦੀ ਮੌਤ ਹੋ ਗਈ ਅਤੇ ਉਸ ਦਾ ਦੂਸਰਾ ਸਾਥੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਕਬੱਡੀ ਖਿਡਾਰੀ ਸਰਜੀਤ ਸਿੰਘ ਦਾ 8 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਇਸ ਘਟਨਾ ਤੋਂ ਬਾਅਦ ਪਿੰਡ ਖੋਟੇ ਅਤੇ ਪਿੰਡ ਰੌਂਤੇ ਦੇ ਲੋਕਾਂ ਵੱਲੋਂ ਘਟਨਾ ਵਾਲੇ ਸਥਾਨ ਤੇ ਧਰਨਾ ਲਗਾ ਕੇ ਆਵਾਜਾਈ ਠੱਪ ਕਰ ਦਿੱਤੀ ਗਈ। ਖਬਰ ਲਿਖੇ ਜਾਣ ਤੱਕ ਧਰਨਾ ਜਾਰੀ ਸੀ। ਧਰਨਾਕਾਰੀਆਂ ਨੇ ਇਲਜ਼ਾਮ ਲਗਾਇਆ ਕਿ ਉਸਾਰੀ ਅਧੀਨ NH 254 ਤੇ ਪਿੰਡ ਖੋਟੇ ਵਿਖੇ ਜੋ ਪੁਲੀ ਬਣਾਈ ਜਾ ਰਹੀ ਹੈ, ਇਸ ਪੁਲੀ ਦਾ ਇੱਕ ਪਾਸਾ ਕੰਪਲੀਟ ਹੈ ਤੇ ਦੂਜਾ ਪਾਸਾ ਅਧੂਰਾ ਹੈ, ਪਰ ਇਸ ਅਧੂਰੀ ਪੁਲੀ ਤੇ ਰਾਤ ਸਮੇਂ ਠੇਕੇਦਾਰ ਵੱਲੋਂ ਕੋਈ ਰਿਫਲੈਕਟਰ ਜਾਂ ਸਿਗਨਲ ਨਹੀਂ ਲਗਾਇਆ ਗਿਆ, ਜਿਸ ਕਾਰਨ ਹਨੇਰੇ ਵਿੱਚ ਇਹ ਭਿਆਨਕ ਹਾਦਸਾ ਵਾਪਰਿਆ ਹੈ। ਲੋਕਾਂ ਨੇ ਦੱਸਿਆ ਕਿ ਪਹਿਲਾਂ ਵੀ ਇਸ ਅਧੂਰੀ ਪੁਲੀ ਤੇ ਕਈ ਹਾਦਸੇ ਵਾਪਰ ਚੁੱਕੇ ਹਨ, ਪਰ ਸੜਕ ਬਣਾ ਰਹੀ ਕੰਪਨੀ ਅਤੇ ਉਸ ਦੇ ਠੇਕੇਦਾਰ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ। ਲੋਕਾਂ ਨੇ ਇਹ ਵੀ ਦੱਸਿਆ ਕਿ ਇਸ ਸੜਕ ਤੋਂ ਪਿੰਡ ਖੋਟੇ ਦੇ ਸਕੂਲ ਦੇ ਬੱਚੇ ਵੀ ਲੰਘਦੇ ਹਨ, ਜੋ ਕਿ ਕਿਸੇ ਸਮੇਂ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਹਨ। ਲੋਕਾਂ ਨੇ ਮੰਗ ਕੀਤੀ ਕਿ ਸੜਕ ਬਣਾ ਰਹੀ ਕੰਪਨੀ ਅਤੇ ਉਸ ਦੇ ਠੇਕੇਦਾਰ ਤੇ ਪਰਚਾ ਦਰਜ ਕੀਤਾ ਜਾਵੇ ਅਤੇ ਮ੍ਰਿਤਕ ਕਬੱਡੀ ਖਿਡਾਰੀ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਵੇ।
ਦੀਪ ਅਰੋੜਾ ਜੀ।
ਹਾਂਜੀ, ਆਹ ਜਿਹੜਾ ਮਤਲਬ ਕਿ ਇੱਥੇ ਮੇਨ ਵੱਡਾ ਰੋਡ ਬਣ ਰਿਹਾ, ਕੁਛ ਬਣ ਗਿਆ, ਕੁਛ ਬਣ ਰਿਹਾ, ਇੱਥੇ ਧਰਨਾ ਲਾਇਆ ਤੁਸੀਂ, ਕੀ ਕਰਨਾ ਜੀ?
ਇੱਥੇ ਜੀ ਕੱਲ੍ਹ ਰਾਤ ਤਕਰੀਬਨ 9 ਕੁ ਵਜੇ ਦੀ ਗੱਲ ਹੈ ਜੀ, ਸਾਡਾ ਇੱਕ ਭਰਾ ਕਬੱਡੀ ਖਿਡਾਰੀ ਆ ਸਾਡੇ ਪਿੰਡ ਦਾ, ਸੁਰਜੀਤ ਸਿੰਘ, ਤਾਂ ਉਹ ਬਾਘਾ ਪੁਰਾਣਾ ਤੋਂ ਆ ਰਿਹਾ ਸੀ ਜੀ, ਪੱਤੋ ਜਾ ਰਿਹਾ ਸੀ। ਤਾਂ ਉਹ ਰਸਤੇ 'ਚ ਜਿਵੇਂ ਇੱਥੇ ਸਰਕਾਰੀ ਸਕੂਲ ਕੋਲੇ ਪਹੁੰਚਿਆ ਤਾਂ ਉੱਥੇ ਬਿਨਾਂ ਕਿਸੇ ਡਾਇਵਰਜ਼ਨ ਦੇ ਜਿਹੜਾ ਰੋਡ ਦੀ ਕੰਸਟਰਕਸ਼ਨ ਹੋ ਰਹੀ ਸੀ, ਨਾ ਕੋਈ ਉੱਥੇ ਰਿਫਲੈਕਟਰ ਲੱਗਿਆ ਹੋਇਆ ਜੀ, ਤਾਂ ਉਹਦੀ ਗੱਡੀ ਜਿਹੜੀ ਸੀਗੀ ਉਹ ਕੰਟਰੋਲ ਤੋਂ ਬਾਹਰ ਹੋ ਗਈ ਜੀ। ਤਾਂ ਉਹ ਇੱਥੇ ਆ ਕੇ ਟਕਰਾਈ ਤੇ ਉਹਦੀ ਅੱਜ ਰਾਤ ਹੀ ਉਹਦੀ ਮੌਤ ਹੋ ਗਈ ਜੀ।
ਅੱਛਾ ਜੀ, ਉਹ ਮਰਨ ਵਾਲਾ ਵਿੱਚ ਇਕੱਲਾ ਹੀ ਸੀ ਕਿ ਉਹਦੇ ਨਾਲ ਸਾਥੀ ਕੁਝ ਹੋਰ ਵੀ ਸੀ?
ਇੱਕ ਸਾਥੀ ਹੋਰ ਸੀ ਜੀ, ਉਹ ਥੋੜ੍ਹਾ ਸੀਰੀਅਸ ਹੈ, ਉਹ ਵੀ ਐਡਮਿਟ ਹੈ ਜੀ।
ਹਾਂਜੀ, ਅੱਛਾ, ਹੁਣ ਤੁਹਾਡੀ ਮੰਗ ਕੀ ਆ?
ਮੰਗ ਸਾਡੀ ਇਹ ਹੈ ਜੀ, ਇੱਕ ਤਾਂ ਜਿਹੜਾ ਹੈਗਾ ਸਾਡੇ ਜਿਹੜੇ ਭਰਾ ਦੀ ਮੌਤ ਹੋਈ ਹੈ, ਸਾਨੂੰ ਉਹਦਾ ਮੁਆਵਜ਼ਾ ਮਿਲੇ ਜੀ ਸਰਕਾਰ ਵੱਲੋਂ, ਅਤੇ ਇੱਕ ਜਿਹੜਾ ਹੈਗਾ ਵੀ ਇਹਨਾਂ ਦੀ ਜਿਹੜੀ ਕੰਪਨੀ ਆ ਜਿਹੜੀ ਰੋਡ ਬਣਾ ਰਹੀ ਹੈ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ, ਕਿਉਂਕਿ ਇਹ ਜੀ ਇੱਥੇ ਪਹਿਲਾ ਐਕਸੀਡੈਂਟ ਨਹੀਂ ਹੈਗਾ, ਇੱਥੇ ਬਹੁਤ ਸਾਰੇ ਐਕਸੀਡੈਂਟ ਹੁੰਦੇ। ਪਿੰਡ ਵਾਲਿਆਂ ਦਾ ਵੀ ਇਹੀ ਕੰਪਲੇਂਟ ਹੈ ਕਿ ਇੱਥੇ ਬਹੁਤ ਹੱਦੋਂ ਵੱਧ ਐਕਸੀਡੈਂਟ ਪਹਿਲਾਂ ਹੋ ਚੁੱਕੇ ਆ, ਕਦੇ ਕੋਈ ਮੋਟਰਸਾਈਕਲ ਵਾਲਾ ਡਿੱਗ ਪਿਆ, ਕਦੇ ਕੋਈ ਗੱਡੀ ਵੱਜ ਗਈ। ਤਾਂ ਉਹ ਤਕਰੀਬਨ ਖਸਤਾ ਹਾਲਤ ਹੀ ਸੀਗਾ। ਚਲੋ ਰੋਡ ਤਾਂ ਬਣਨ ਲੱਗ ਗਿਆ, ਪਰ ਇਹ ਤਰੀਕੇ ਨਾਲ ਨਹੀਂ ਬਣ ਰਿਹਾ। ਇੱਥੇ ਜਿਹੜੀ ਕੰਪਨੀ ਰੋਡ ਬਣਾ ਰਹੀ ਹੈ, ਉਹਨੇ ਕੋਈ ਵੀ ਤਰੀਕੇ ਨਾਲ ਕੋਈ ਰਿਫਲੈਕਟਰ ਜਾਂ ਕੋਈ ਡਿਵਰਜ਼ਨ ਕੁਛ ਨਹੀਂ ਇੰਡੀਕੇਸ਼ਨ ਇੱਥੇ ਲਾਇਆ ਹੋਇਆ ਜੀ।
ਠੀਕ ਆ ਜੀ।
ਮੈਂ ਤਾਂ ਜੀ ਇਹੀ ਕਹਿਣਾ ਚਾਹੁੰਦਾ ਵੀ ਜੋ ਇੱਥੇ ਆਹ ਰੋਡ ਬਣ ਰਿਹਾ ਹੈ, ਇਹਦੇ 'ਤੇ ਜੋ ਇਸ ਰੋਡ ਦਾ ਠੇਕੇਦਾਰ ਆ, ਜਿਹਦੇ ਕੋਲ ਆਹ ਪੁਲੀਆਂ ਬਣਾਉਣ ਦਾ ਠੇਕਾ ਹੈ, ਮੈਂ ਸਮਝਦਾ ਵੀ ਉਹਦਾ ਬਹੁਤ ਹੀ ਨਿਕੰਮਾ ਸਿਸਟਮ ਆ। ਇਸ ਨਿਕੰਮੇ ਸਿਸਟਮ ਨੇ ਇੱਥੇ ਬਹੁਤ ਹਾਦਸੇ ਕਰਾਏ ਆ, ਜਿਹਦੇ ਕਿ ਇਹ ਉਹ ਠੇਕੇਦਾਰ ਔਰ ਜਿਹੜੇ ਕੰਪਨੀ ਬਣਾ ਰਹੀ ਉਹ ਜ਼ਿੰਮੇਵਾਰ ਆ। ਸੋ ਇਹ ਨਾਲ ਸਕੂਲ ਵੀ ਆ, ਬਹੁਤ ਭੈੜੇ ਹਾਦਸੇ ਹੋ ਰਹੇ, ਇਹ ਤੋਂ ਪਹਿਲਾਂ ਵੀ ਹੋਏ ਆ, ਅਤੇ ਜਿਹੜਾ ਰਾਤ ਹਾਦਸਾ ਹੋਇਆ ਉਹ ਨਾ ਸਹਿਣਯੋਗ ਹਾਦਸਾ ਹੋਇਆ, ਜੋ ਉਹ ਨੌਜਵਾਨ ਲੜਕੇ ਦੀ ਮੌਤ ਹੋਈ ਆ। ਅਤੇ ਆਹ ਜੋ ਇਹ ਕਾਰਨ ਆ ਵੀ ਜਿਹੜਾ ਕਿ ਆਹ ਰੋਡ ਨੇ ਇਹਦੀ ਜਿਹੜੀ ਪੁਲੀ ਆ ਜਾਂ ਇਹਦੇ 'ਤੇ ਕੋਈ ਮਤਲਬ ਕਿਸੇ ਤਰ੍ਹਾਂ ਦਾ ਇਹਨਾਂ ਨੇ ਮਤਲਬ ਕੋਈ ਦੱਸਿਆ ਨਹੀਂ ਵੀ ਮਤਲਬ ਰਸਤਾ ਬੰਦ ਆ।
ਮੰਗ ਕੀ ਚਾਹੁੰਦੇ ਆ? ਮੰਗ ਕੀ ਕਰਦੇ ਆ?
ਅਸੀਂ ਇਹ ਮੰਗ ਚਾਹੁੰਦੇ ਆ ਵੀ ਜੋ ਇਸ ਪਰਿਵਾਰ ਨਾਲ ਧੱਕਾ ਹੋਇਆ, ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਅਤੇ ਜੋ ਉਸ ਨੌਜਵਾਨ ਦੇ ਪਰਿਵਾਰ ਦਾ, ਜੋ ਨੌਜਵਾਨ ਗਿਆ ਉਸ ਪਰਿਵਾਰ ਦਾ, ਉਹਦੇ ਤਾਂ ਜੋ ਬਣਦਾ ਮੁਆਵਜ਼ਾ ਵੱਧ ਤੋਂ ਵੱਧ ਉਸ ਪਰਿਵਾਰ ਦੀ ਮਦਦ ਕੀਤੀ ਜਾਵੇ ਔਰ ਮੁਆਵਜ਼ਾ ਦਿੱਤਾ ਜਾਵੇ, ਅਤੇ ਉਸ ਠੇਕੇਦਾਰ 'ਤੇ ਉਹ ਤੋਂ ਜਿਹੜੀ ਸੜਕ ਦਾ ਠੇਕਾ ਲਿਆ ਹੋਇਆ, ਇਹ ਪੁਲੀ ਦੇ ਠੇਕੇਦਾਰ 'ਤੇ ਸਾਰਿਆਂ 'ਤੇ ਕਾਨੂੰਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮ੍ਰਿਤਕ ਦਾ ਜੀ ਸਰਜੀਤ ਸਿੰਘ ਕਬੱਡੀ ਖਿਡਾਰੀ ਸੀਗਾ ਰੌਂਦੇ ਤੋਂ ਜੀ।
ਪਿਤਾ ਦਾ ਨਾਂ ਕੀ?
ਬਹਾਦਰ ਸਿੰਘ ਰਾਈਕੇ ਜੀ, ਜਿਹਦਾ ਕਿ ਇਹ ਤੋਂ 8 ਕੁ ਮਹੀਨੇ ਪਹਿਲਾਂ ਜਿਹਦੀ ਮੈਰਿਜ ਹੋਈ ਸੀਗੀ ਜੀ।
ਹਾਂਜੀ। 8 ਮਹੀਨੇ ਪਹਿਲਾਂ ਮੈਰਿਜ ਹੋਈ ਸੀ।
ਇਹਦੇ ਵਿੱਚ ਜੀ ਪੱਤਰਕਾਰ ਜੀ ਗੱਲ ਇਦਾਂ ਵੀ ਇਕੱਲਾ ਇੱਕ ਪਰਿਵਾਰ ਆ ਜਿਹੜਾ ਉਹਦਾ ਨੁਕਸਾਨ ਨਹੀਂ ਹੋਇਆ ਜੀ, ਸਾਡੇ ਦੋ ਪਰਿਵਾਰ ਆ ਜਿਹੜੇ ਜੀ ਅੱਜ ਉਹ ਖਤਮ ਹੋ ਚੁੱਕੇ ਆ ਜੀ।
ਠੀਕ ਹੈ ਜੀ।
ਕਿਉਂਕਿ ਦੇਖੋ ਜੀ, ਲੜਕੀ ਦੇ ਮਾਂ ਪਿਓ ਆ ਜਿਹੜੇ, ਉਹਨਾਂ ਨੂੰ ਵੀ ਅੱਜ ਦੂਰੀ ਵਾਰੀ ਕੋਈ ਨਵਾਂ ਕੰਮ ਕਰਨਾ ਬਹੁਤ ਔਖਾ ਜੀ। ਬੱਚਾ ਇੱਕ ਵਾਰੀ ਬਹੁਤ ਬੰਦਾ ਔਖਾ ਤੋਰਦਾ ਜੀ। ਤੇ ਇਹ ਬਾਹਰ ਮੰਗ ਇਹ ਕਰਦੇ ਆ ਜੀ, ਸਾਨੂੰ ਇਹ ਜਿਹੜਾ ਜ਼ਿੰਦਗੀ 'ਚ ਘਾਟਾ ਜਿਹੜਾ ਸਾਡਾ ਪੂਰਾ ਤਾਂ ਨਹੀਂ ਹੋਣਾ ਜੀ, ਪਰ ਉਹਦੇ ਬਾਵਜੂਦ ਵੀ ਜੋ ਮੁਆਵਜ਼ਾ ਬਣਦਾ ਇਸ ਪਰਿਵਾਰ ਨੂੰ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ।
ਹੁਣ ਮੰਗ ਕੀ ਕਰਦੇ ਆ? ਮੰਗ ਕੀ ਕਰਦੇ ਆ?
ਠੇਕੇਦਾਰ ਦਾ ਬਹੁਤ ਵੱਡੀ ਗਲਤੀ ਹੈ ਜੀ, ਕਿਉਂਕਿ ਉਹਨਾਂ ਨੇ ਇਹ ਕੋਈ ਡਿਵਰਜਨ ਵਗੈਰਾ ਇੱਥੇ ਨਹੀਂ ਲਾਇਆ ਜੀ। ਜੇ ਨਿਸ਼ਾਨਦੇਹੀ ਕੋਈ ਦਿੱਤੀ ਹੁੰਦੀ ਤਾਂ ਜਿਹੜਾ ਡਰਾਈਵਰ ਆ ਜੀ ਉਹ ਆਪਣੀ ਗੱਡੀ ਕੰਟਰੋਲ 'ਚ ਕਰਦਾ ਜੀ।
ਠੀਕ।
ਕੰਟਰੋਲ 'ਤੇ ਕਰਨ ਦੇ ਬਾਵਜੂਦ ਜਿਹੜਾ ਸਾਨੂੰ ਅੱਜ ਘਾਟਾ ਜੀ ਇਹ ਸਾਨੂੰ ਨਾ ਸਹਿਣ ਕਰਨਾ ਪੈਂਦਾ ਜੀ।